ਸਤਿ ਸ਼੍ਰੀ ਅਕਾਲ। ਅੱਜ ਅਸੀਂ ਖੜੇ ਹਾਂ ਸਾਡੇ ਪਿੰਡ ਕੋਟਦੁੰਨਾ ਦੇ ਵਿੱਚ ਤੇ ਨਾਲ ਸਾਡੇ ਕੋਟਦੁੰਨਾ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਬਿੱਕਰ ਸਿੰਘ ਜੀ। ਮੈਂ ਤੁਹਾਡਾ ਆਪਣਾ Jagdeep sandhu social media ਤੋਂ। ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਵਿੱਚ ਬਹੁਤੇ ਲੋਕ ਆਪਾਂ ਚਰਚਾ ਦੇ ਵਿੱਚ ਸੁਣਿਆ ਸੀ ਬਾਈ ਲਾਭ ਸਿੰਘ ਉਗੋਕੇ ਸਾਡੇ ਐਮਐਲਏ ਸਾਹਿਬ ਬਾਰੇ। ਲੋਕ ਕਹਿੰਦੇ ਸੀਗੇ ਵੀ ਉਹਨਾਂ ਨੇ ਕੋਠੀ ਪਾ ਲਈ ਜੀ, ਐਂ ਕਰ ਲਈ, ਐਂ ਕਰ ਲਈ। ਆਪਾਂ ਉਹਨਾਂ ਦੀਆਂ ਗੱਲਾਂ ਬਹੁਤ ਸੁਣੀਆਂ ਸੀਗੀਆਂ। ਆਪਾਂ ਨੈਗੇਟਿਵ ਵੱਲ ਜ਼ਿਆਦਾ ਸੁਣਦੇ ਹਾਂ, ਪਰ ਪੋਜ਼ਿਟਿਵ ਗੱਲ ਦੇਖੀਏ ਤਾਂ ਉਹਨਾਂ ਦੇ ਕੰਮ ਆਪਾਂ ਸ਼ਾਇਦ ਬਹੁਤ ਘੱਟ ਦੇਖਦੇ ਆਂਗੇ। ਤੇ ਜੋ ਕੋਠੀ ਬਾਰੇ ਗੱਲ ਚੱਲੀ ਸੀ, ਉਹ ਬਹੁਤ ਗਲਤ ਸੀਗੀ। ਉਹ ਉਹਨਾਂ ਨੇ ਸਾਬਤ ਵੀ ਕਰਤਾ ਵੀ ਉਹ ਕੋਠੀ ਉਹਨਾਂ ਦੀ ਨਹੀਂ ਹੈਗੀ ਸੀ। ਤੇ ਅੱਜ ਉਹਨਾਂ ਦੇ ਆਪਾਂ ਤੁਹਾਨੂੰ ਕੰਮ ਦਿਖਾਵਾਂਗੇ ਵੀ ਸਾਡਾ ਲਾਭ ਸਿੰਘ ਉਗੋਕੇ ਨੇ ਸਾਡੇ ਪਿੰਡ ਨੂੰ ਬਹੁਤ ਵੱਡੀ ਦੇਣ ਦਿੱਤੀ ਹੈਗੀ ਤੇ ਜਿਨ੍ਹਾਂ ਦਾ ਅਸੀਂ ਪਹਿਲਾਂ ਧੰਨਵਾਦ ਕਰਦੇ ਹਾਂ, ਕਿਉਂਕਿ ਬਹੁਤ ਵੱਡੀ ਚੀਜ਼ ਹੈਗੀ ਜੋ ਸਾਡੇ ਪਿੰਡ ਨੂੰ ਉਹਨਾਂ ਨੇ ਦਿੱਤੀ। ਤੇ ਗੱਲ ਕਰੀਏ ਪਹਿਲਾਂ ਆਪਾਂ ਦੱਸੀਏ ਤੁਹਾਨੂੰ, ਜੋ ਪਿੱਛੇ ਬਿਲਡਿੰਗ ਦਿਖਾ ਰਹੇ ਹਾਂ ਤੁਹਾਨੂੰ, ਪੂਰੀ ਕਵਰ ਕਰਕੇ ਵੀ ਦਿਖਾਵਾਂਗੇ। ਤਕਰੀਬਨ 42 ਲੱਖ ਰੁਪਏ ਦੀ ਕੋਸਟ ਦੇ ਨਾਲ ਸਾਡੇ ਪਿੰਡ ਸਾਡੀ ਆਮ ਆਦਮੀ ਪਾਰਟੀ ਦੇ ਵੱਲੋਂ ਲਾਇਬ੍ਰੇਰੀ ਬਣਾਈ ਜਾ ਰਹੀ ਹੈ। ਲਾਇਬ੍ਰੇਰੀ ਦੀ ਜੋ ਕਿ ਰੰਗ ਰੋਗਨ ਤੇ ਪੱਥਰ ਲੱਗ ਰਿਹਾ ਹੈਗਾ, ਜੋ ਉਹਨਾਂ ਨੇ ਕਿਹਾ ਸੀ, ਸਾਡੇ ਨਾਲ ਵਾਅਦਾ ਕੀਤਾ ਸੀ ਵੀ 3-4 ਮਹੀਨਿਆਂ ਦੇ ਵਿੱਚ ਵੀ ਤਿਆਰ ਕਰਕੇ ਦੇਵਾਂਗੇ। ਸਾਡੇ ਹਲਕੇ ਦੇ ਵਿੱਚ ਚਾਰ ਲਾਇਬ੍ਰੇਰੀਆਂ ਮਨਜ਼ੂਰ ਹੋਈਆਂ ਸੀ, ਜਿਹਦੇ ਵਿੱਚੋਂ ਸਾਡਾ ਪਿੰਡ ਉਹਨਾਂ ਨੇ ਚੁਣਿਆ ਤੇ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਇਸ ਦੇ ਨਾਲ ਨਾਲ 83 ਲੱਖ ਰੁਪਇਆ ਸਾਡੇ ਪਿੰਡ ਦੇ ਸਕੂਲ ਦੇ ਗਰਾਊਂਡ ਨੂੰ ਪਾਸ ਹੋਇਆ। ਤੇ ਇਸ ਤੋਂ ਇਲਾਵਾ ਸਾਡੇ ਪਿੰਡ ਦੀ ਜੋ ਕਿ ਮੰਡੀ ਦੀ ਸਮੱਸਿਆ ਸੀ, ਪਿਛਲੀਆਂ ਪੰਚਾਇਤਾਂ ਦੀ ਗੱਲ ਕਰੀਏ, 30-35 ਸਾਲ ਪੁਰਾਣਾ ਕੰਮ ਸੀਗਾ, ਜਿਹੜਾ ਮੰਡੀ ਦਾ ਮਸਲਾ ਹੱਲ ਹੀ ਨਹੀਂ ਹੋਇਆ ਸੀ। ਇਸ ਵਾਰ ਸਾਡੀ ਐਮਐਲਏ ਸਾਹਿਬ ਨੇ ਸਾਡੀ ਸੁਣੀ ਤੇ ਸਾਡੇ ਸਰਪੰਚ ਸਾਹਿਬ ਨੂੰ ਉਹਨਾਂ ਦਾ ਜੋ ਮੰਡੀ ਦਾ ਰੌਲਾ ਸੀ, ਉਹ ਵੀ ਨਿਬੇੜ ਕੇ ਮੰਡੀ ਦੇ ਵੀ ਕੰਮ ਸ਼ੁਰੂ ਹੋਣ ਜਾ ਰਿਹਾ ਕੁਝ ਦਿਨਾਂ ਤੱਕ। ਤੇ ਅਸੀਂ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਸਿੱਖਿਆ ਦੀ ਗੱਲ ਕਰੀਏ ਤਾਂ ਸਾਡੇ ਸਕੂਲ ਨੂੰ ਸਮਾਰਟ ਸਕੂਲ ਦੇ ਵਿੱਚ ਉਹਨਾਂ ਨੇ ਲਿਆਉਣ ਵਿੱਚ ਸਾਡੀ ਮਦਦ ਕੀਤੀ ਤੇ ਸਮਾਰਟ ਸਕੂਲ ਸਾਡਾ ਸਰਕਾਰੀ ਪ੍ਰਾਇਮਰੀ ਸਕੂਲ ਨੂੰ ਸਮਾਰਟ ਸਕੂਲ ਤੇ ਸੈਕੰਡਰੀ ਸਕੂਲ ਦੀ ਉਚੇਰੇ ਤੌਰ ਤੇ ਪੜ੍ਹਾਈ ਤੇ ਟੀਚਰਾਂ ਨੂੰ ਪੂਰਾ ਕਰਕੇ ਸਾਡਾ ਕੰਮ ਕਰ ਰਹੇ ਨੇ। ਅਸੀਂ ਫੇਰ ਤੋਂ ਸਾਡੇ ਐਮਐਲਏ ਸਾਹਿਬ ਲਾਭ ਸਿੰਘ ਉਗੋਕੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਹਾਨੂੰ ਸਾਰੀ ਲਾਇਬ੍ਰੇਰੀ ਦਿਖਾਉਂਦੇ ਹਾਂ। ਧੰਨਵਾਦ ਜੀ।
ਸਾਹਮਣੇ ਜੋ ਸਾਡੇ ਪਿੰਡ ਦੀ ਤੁਸੀਂ ਦਾਣਾ ਮੰਡੀ ਦੇਖ ਰਹੇ ਹੋ, ਇਹ ਪੁਰਾਣੀ ਦਾਣਾ ਮੰਡੀ ਹੈ। ਸੜਕ ਤੋਂ ਤਕਰੀਬਨ 3-4 ਫੁੱਟ ਨੀਵੀਂ ਸੀ ਤੇ ਜਦੋਂ ਵੀ ਫਸਲ ਇੱਥੇ ਡੇਗਦੇ ਸੀਗੇ, ਮੀਂਹ ਦੀ ਰੁੱਤ ਹੁੰਦੀ ਸੀ, ਮੀਂਹ ਆਉਂਦਾ ਸੀ ਤਾਂ ਪਾਣੀ ਦੇ ਵਿੱਚ ਫਸਲ ਖਰਾਬ ਹੋ ਜਾਂਦੀ ਸੀਗੀ। ਦੇਖੋ, ਬਹੁਤ ਜ਼ਿਆਦਾ ਨੀਵੀਂ ਸੀ। ਸਾਡੇ MLA ਸਾਹਿਬ ਦੇ ਸਹਿਯੋਗ ਨਾਲ ਜੋ ਸਾਡੇ ਪਿੰਡ ਦੀ ਦਾਣਾ ਮੰਡੀ ਦਾ ਮੰਨ ਲਓ ਇਹ ਇੰਨਾ ਜ਼ਿਆਦਾ ਮਾੜਾ ਹਾਲਾਤ ਸੀ, ਉਹਨਾਂ ਦੇ ਸਹਿਯੋਗ ਕੀਤਾ ਤੇ ਸਾਡੀ ਦਾਣਾ ਮੰਡੀ ਨਵੀਂ ਬਣਨ ਜਾ ਰਹੀ ਹੈਗੀ। ਧੰਨਵਾਦ ਜੀ।